ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk, Virk Ayrshire Farm Shergarh ਤੋਂ। ਦੋਸਤੋ, ਅੱਜ ਜਿਹੜੀਆਂ ਇਹ ਦੋ ਤੁਹਾਨੂੰ ਵਹਿੜਾਂ ਦਿਖਾਉਣ ਲੱਗੇ ਆ, ਇਹ ਮਿਲਕ ਟੀਥ ਨੇ ਜੀ। ਇਹ ਦੋਨੋਂ ਆਪਣੇ ਫਾਰਮ ਬੁੱਲ ਵੈਪਸਨ ਦੀਆਂ ਵੱਛੀਆਂ ਨੇ। ਇਹਨਾਂ ਦੀਆਂ ਮਾਵਾਂ ਦਾ ਚੰਗਾ ਦੁੱਧ ਦਾ ਰਿਕਾਰਡ ਸੀ ਤੇ ਵੈਪਸਨ ਬੁੱਲ ਦੀ ਮਾਂ ਦਾ ਬਹੁਤ ਚੰਗਾ ਦੁੱਧ ਦਾ ਰਿਕਾਰਡ ਸੀਗਾ। ਤੇ ਇਹ ਦੋਨੋਂ ਵੱਛੀਆਂ ਸਾਡੇ ਘਰੇ ਪਹਿਲਾ ਰਿਜ਼ਲਟ ਆਉਣਗੇ ਤੇ ਹੋਰ ਲੋਕਾਂ ਦੇ ਵੀਰਾਂ ਦੀਆਂ ਜਿਹੜੀਆਂ ਗਾਵਾਂ ਬਾਅਦ ਚ ਪ੍ਰੈਗਨੈਂਟ ਹੋਈਆਂ, ਉਹ ਸਾਡੇ ਤੋਂ ਇੱਕ ਸਾਲ ਬਾਅਦ ਡਿਲੀਵਰੀ ਤੇ ਆਉਣਗੀਆਂ। ਅਸੀਂ ਉਸ ਹਿਸਾਬ ਨਾਲ Semen ਜਿਹੜਾ ਹੈ ਮਾਰਕੀਟ 'ਚ ਉਤਾਰਦੇ ਹਾਂ। ਸਾਡੇ ਪਹਿਲੇ ਬੁੱਲ ਦੀਆਂ ਵੱਛੀਆਂ ਨੇ ਚੰਗਾ ਦੁੱਧ ਬਿਆਲੀ ਪੰਤਾਲੀ ਲੀਟਰ ਤੱਕ ਦੇ ਕੇ ਫਾਰਮ ਤੇ ਤੇ ਫਾਰਮ ਤੋਂ ਬਾਹਰ ਵੀ ਚੰਗੇ ਦੁੱਧ ਦੇ ਰਿਕਾਰਡ ਬਣਾਏ। ਤੇ ਵੈਪਸਨ ਬੁੱਲ ਦੀ ਜਿਹੜੀ ਪ੍ਰੋਜਨੀ ਹੈ, ਉਹ ਹੁਣ ਮਿਲਕਿੰਗ ਤੇ ਆ ਰਹੀ ਹੈ। ਬਹੁਤ ਜਲਦ ਕੀ ਰਿਜ਼ਲਟ ਰਹੂਗਾ, ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਾਂਗੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਵਿੱਚ ਬਹੁਤ ਹੀ ਚੰਗੇ ਜਿਹੜੇ ਰਿਜ਼ਲਟ ਨੇ ਵੈਪਸਨ ਬੁੱਲ ਦੀਆਂ ਵੱਛੀਆਂ ਦੇ, ਦੂਜੇ ਸੂਏ ਦੇ ਵਿੱਚ, ਤੀਜੇ ਸੂਏ ਦੇ ਵਿੱਚ ਜਾ ਕੇ ਹੋਰ ਵੀ ਦੁੱਧ ਵਧੂਗਾ। ਇਹ ਪਹਿਲੇ ਸੂਏ ਦੇ ਵਿੱਚ ਵੱਛੀਆਂ ਦੋ ਸਾਡੇ ਕੋਲ ਫਾਰਮ ਤੇ ਰੈਡੀ ਫੋਰ ਡਿਲੀਵਰੀ ਨੇ। ਇੱਕ ਵੱਛੀ ਦੀ ਹਫਤੇ ਦਸ ਦਿਨ 'ਚ ਡਿਲੀਵਰੀ ਹੈ ਤੇ ਇੱਕ ਦੀ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਵਿੱਚ ਡਿਲੀਵਰੀ ਹੈ। ਇਹ ਵੈਪਸਨ ਬੁੱਲ ਦੀ ਨੈਚੁਰਲ ਮੀਟਿੰਗ ਦੀਆਂ ਵੱਛੀਆਂ ਨੇ ਜੀ। ਇਸ ਤੋਂ ਬਾਅਦ ਜਦੋਂ ਇਹਨਾਂ ਦੀ ਪ੍ਰੈਗਨੈਂਸੀ ਓਕੇ ਹੋਈ, ਫਿਰ ਅਸੀਂ ਜਿਹੜਾ ਉਹਦੇ Semen ਮਾਰਕੀਟ ਦੇ ਵਿੱਚ ਉਤਾਰੇ। ਬਹੁਤ ਚੰਗੀਆਂ ਗਾਵਾਂ ਦੀਆਂ ਵੱਛੀਆਂ ਨੇ। ਦੇਖਦੇ ਹਾਂ ਕਿੰਨਾ ਦੁੱਧ ਦੇਣਗੀਆਂ ਪਹਿਲੇ ਸੂਏ। Thank you ਜੀ।